ਇੱਧਰ ਇੱਧਰ, ਪਿੱਛੇ ਰਹੋ, ਪਿੱਛੇ ਪਿੱਛੇ ਤੁਸੀਂ। ਭਾਜੀ, ਕੀ ਕਰ ਅੱਗੇ ਕਰ ਯਾਰ।
ਪੰਜਾਬ ਪੁਲਿਸ ਵੱਲੋਂ ਗੈਂਗਸਟਰਾਂ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਸਖਤ ਕਾਰਵਾਈ ਜਾਰੀ ਹੈ। ਇਸ ਸਬੰਧੀ ਬਟਾਲਾ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਪੰਜਾਬ ਪੁਲਿਸ ਦੀ ਹੈਲਪਲਾਈਨ ਨੰਬਰ ਤੇ ਗੈਂਗਸਟਰਾਂ ਜਾਂ ਉਹਨਾਂ ਦੇ ਸਾਥੀਆਂ ਬਾਰੇ ਜਾਣਕਾਰੀ ਦਿੰਦਾ ਹੈ, ਤਾਂ ਉਸ ਦਾ ਨਾਮ ਪੂਰੀ ਤਰ੍ਹਾਂ ਗੁਪਤ ਰੱਖਿਆ ਜਾਵੇਗਾ ਅਤੇ ਨਾਲ ਹੀ ਉਸ ਨੂੰ ਨਕਦ ਇਨਾਮ ਵੀ ਦਿੱਤਾ ਜਾਵੇਗਾ। ਮਹਿਤਾਬ ਸਿੰਘ ਨੇ ਦੱਸਿਆ ਕਿ ਪੂਰੇ ਪੁਲਿਸ ਜ਼ਿਲ੍ਹਾ ਬਟਾਲਾ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸਪੈਸ਼ਲ ਨਾਕਾਬੰਦੀ ਅਤੇ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਪਹਿਲਾਂ ਡੇਰਾ ਬਾਬਾ ਨਾਨਕ ਅਤੇ ਹੁਣ ਬਟਾਲਾ ਸ਼ਹਿਰ ਵਿੱਚ ਖੁਦ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਉਹਨੂੰ ਦੱਸਿਆ ਕਿ ਚੈਕਿੰਗ ਦੌਰਾਨ ਪਿਛਲੇ ਦਿਨਾਂ ਵਿੱਚ ਕਈ ਨਸ਼ੀਲੇ ਪਦਾਰਥ ਅਤੇ ਨਾਜਾਇਜ਼ ਹਥਿਆਰ ਬਰਾਮਦ ਕੀਤੇ ਗਏ ਹਨ। ਇਸ ਮੁਹਿੰਮ ਵਿੱਚ ਐਸਪੀ, ਡੀਐਸਪੀ ਪੱਧਰ ਦੇ ਅਧਿਕਾਰੀਆਂ ਸਮੇਤ ਲਗਭਗ ਦੋ ਸੌ ਪੁਲਿਸ ਕਰਮਚਾਰੀ ਸੜਕਾਂ ਤੇ ਤੈਨਾਤ ਹਨ। ਐਸਐਸਪੀ ਨੇ ਸਖਤ ਸ਼ਬਦਾਂ ਵਿੱਚ ਕਿਹਾ ਕਿ ਜੋ ਵੀ ਸਮਾਜ ਵਿਰੋਧੀ ਅਨਸਰ ਹਨ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਅਤੇ ਕਿਸੇ ਨੂੰ ਵੀ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਨੇ ਇਹ ਵੀ ਦੱਸਿਆ ਕਿ ਸਰਹੱਦੀ ਇਲਾਕਾ ਡੇਰਾ ਬਾਬਾ ਨਾਨਕ ਵਿੱਚ ਵੀ ਲਗਾਤਾਰ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ। ਪੰਜਾਬ ਪੁਲਿਸ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਨਿਡਰ ਹੋ ਕੇ ਅਪਰਾਧੀਆਂ ਬਾਰੇ ਜਾਣਕਾਰੀ ਸਾਂਝੀ ਕਰਨ, ਤਾਂ ਜੋ ਇਲਾਕੇ ਵਿੱਚ ਅਮਨ ਕਾਨੂੰਨ ਬਣਿਆ ਰਹੇ।
ਅੱਜ ਹੀ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਕੀਤੀ ਹੈਗੀ ਹੈ ਤੇ ਅ, ਇੱਕ ਇਹਦੇ ਵਿੱਚ ਨਾਕਾਬੰਦੀ ਦੇ ਵਿੱਚ ਇੱਕ ਐਸਪੀ ਸਾਹਿਬਾਨ, ਛੇ ਡੀਐਸਪੀ ਸਾਹਿਬਾਨ ਤੇ ਦੋ ਸੌ ਦੀ ਫੋਰਸ ਹੈਗੀ ਹੈ। ਇਹਦੇ ਵਿੱਚ ਅਸੀਂ ਪੂਰਾ ਪੰਜ ਤੋਂ ਲੈ ਕੇ ਨੌਂ ਵਜੇ ਤੱਕ ਈਵਨਿੰਗ ਦੇ ਵਿੱਚ ਚੈਕਿੰਗ ਕਰ ਰਹੇ ਹਾਂ ਤੇ ਮੈਂ ਇਸ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਵੀ ਹੋ ਕੇ ਆਇਆ, ਉੱਥੇ ਵੀ ਅਸੀਂ ਸਿਟੀ ਸੀਲਿੰਗ ਕੀਤੀ ਹੋਈ ਹੈ ਤੇ ਜਿਹੜੀ ਫੋਰਸ ਲੱਗੀ ਹੋਈ ਹੈ, ਉਹਨਾਂ ਨੂੰ ਅਸੀਂ ਹਦਾਇਤ ਕੀਤੀ ਹੈ ਕਿ ਅ, ਜਿਹੜੇ ਟੂ ਵੀਲਰਸ ਹੈਗੇ ਆ, ਇਹਨਾਂ ਨੇ ਕੋਈ ਮੂੰਹ ਬੰਨੇ ਹੋਏ ਆ ਤੇ ਉਹਨਾਂ ਦੀ ਸਖਤ ਚੈਕਿੰਗ ਕੀਤੀ ਜਾਵੇ ਤੇ ਉਹ ਵੀ ਹੈਗਾ ਤੇ ਜੇ ਕੁਝ ਗਲਤ ਪਾਇਆ ਜਾਂਦਾ ਤਾਂ ਕਾਰਵਾਈ ਕੀਤੀ ਜਾਵੇਗੀ, ਅਦਰਵਾਈਜ਼ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ। ਬਿਲਕੁਲ ਜੀ, ਦੇਖੋ, ਅ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜਾ ਹੈਗਾ ਆ, ਕਾਫੀ ਸਾਨੂੰ ਰੂਟੀਨ ਨਾਕਾਬੰਦੀ ਦੇ ਦੌਰਾਨ ਹੀ ਜਿਹੜਾ ਹੈਗਾ ਰਿਕਵਰੀ ਹੋਈ ਹੈ। ਉਹਦੇ ਵਿੱਚ ਵੈਪਨ ਵੀ ਹੈਗੇ ਨੇ ਤੇ ਸਾਨੂੰ ਐਨਡੀਪੀਐਸ ਦੀ ਵੀ ਰਿਕਵਰੀ ਹੋਈ ਹੈ। ਦੂਸਰਾ, ਇੱਕ ਪਬਲਿਕ ਦੇ ਵਿੱਚ ਜਿਹੜਾ ਹੈਗਾ ਕੌਨਫੀਡੈਂਸ ਵੀ ਆ ਰਿਹਾ ਹੈਗਾ। ਪਬਲਿਕ ਸਾਨੂੰ ਆਪ ਆ ਕੇ ਮਿਲਦੀ ਹੈ ਕਿ ਜੀ ਜਿਹੜਾ ਇਹ ਈਵਨਿੰਗ ਦੇ ਵਿੱਚ ਇੱਥੇ ਸ਼ੋਅ ਫੋਰਸ ਹੁੰਦਾ ਹੈਗਾ, ਉਹਦਾ ਉਹਨਾਂ ਨੂੰ ਬੜਾ ਅੱਛਾ ਲੱਗਦਾ ਹੈਗਾ। ਅ, ਅਸੀਂ ਜੀ ਆਮ ਪਬਲਿਕ ਨੂੰ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਪੁਲਿਸ ਦਾ ਸਹਿਯੋਗ ਦਿਓ, ਜਿਹੜੀ ਇਹ ਪੁਲਿਸ।
ਸੜਕਾਂ ਦੇ ਉੱਤੇ ਖੜੀ ਹੈਗੀ ਹੈ, ਜਿਹੜੀ ਚੈਕਿੰਗ ਹੋ ਰਹੀ ਹੈ, ਇਹ ਤੁਹਾਡੇ ਲਈ ਹੈ। ਤੇ ਜੇ ਹੋਰ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਕਿ ਜੇ ਕੋਈ ਇਲੀਗਲ ਐਕਟੀਵਿਟੀ ਕਰਦਾ ਹੈਗਾ ਜਾਂ ਕੋਈ ਹੋਰ ਸ਼ਰਾਰਤੀ ਅਨਸਰ, ਤਾਂ ਉਹਦੇ ਬਾਰੇ ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿਓ। ਦੇਖੋ ਜੀ, ਅ, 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 ਪੰਜਾਬ ਸਰਕਾਰ ਦੇ ਵੱਲੋਂ ਤੇ ਪੰਜਾਬ ਪੁਲਿਸ ਦੇ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈਗਾ। ਉਹ ਹੈਲਪਲਾਈਨ ਦੇ ਨੰਬਰ ਤੇ ਜੇ ਕੋਈ ਸਾਨੂੰ ਇਨਫੋਰਮੇਸ਼ਨ ਦਿੰਦਾ ਗੈਂਗਸਟਰਸ ਬਾਰੇ, ਤਾਂ ਅਸੀਂ ਉਹਦੀ ਜਾਣਕਾਰੀ ਗੁਪਤ ਵੀ ਰੱਖਾਂਗੇ। ਮੈਂ ਤੁਹਾਨੂੰ ਵੀ ਜਿਹੜਾ ਹੈਗਾ ਪਬਲਿਕ ਨੂੰ ਤੁਹਾਡੇ ਜ਼ਰੀਏ ਵੀ ਜਿਹੜਾ ਹੈਗਾ ਉਹ ਮੈਂ ਜਾਣਕਾਰੀ ਦੇ ਦਿੰਦਾ, ਨੌਂ ਤਿੰਨ ਨੌਂ ਚਾਰ ਛੇ ਨੌਂ ਤਿੰਨ ਨੌਂ ਚਾਰ ਛੇ ਇਹ ਹੈਲਪਲਾਈਨ ਨੰਬਰ ਹੈ। ਇਸ ਦੇ ਉੱਤੇ ਕੋਈ ਵੀ ਇਨਫੋਰਮੇਸ਼ਨ ਦਿੰਦਾ ਹੈਗਾ ਤਾਂ ਉਹਦੀ ਜਾਣਕਾਰੀ ਅਸੀਂ ਬਿਲਕੁਲ ਗੁਪਤ ਰੱਖਾਂਗੇ। ਹਾਂ, ਬਿਲਕੁਲ ਜੀ, ਜੇ ਸਾਨੂੰ ਉਹਦਾ ਰਿਜ਼ਲਟ ਮਿਲਦਾ ਹੈਗਾ, ਕੋਈ ਜਿਹੜਾ ਗੈਂਗਸਟਰ ਜਾਂ ਕੋਈ ਦੋਸ਼ੀ ਹੈ ਜੋ ਫੜਿਆ ਜਾਂਦਾ, ਉਹਨਾਂ ਨੂੰ ਰਿਵਾਰਡ ਵੀ ਦਿੱਤੇ ਜਾਣਗੇ। ਇੱਕ ਮੈਂ ਜੀ ਤੁਹਾਨੂੰ ਅ, ਹੋਰ ਦੱਸਣਾ ਚਾਹਾਂਗਾ, ਇੱਕ ਕੋਈ ਫੇਕ ਇਨਫੋਰਮੇਸ਼ਨ ਤੇ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ ਕਿ ਜਿਹੜੀ ਅ, ਪ- ਪੰਜਾਬ ਪੁਲਿਸ ਹੈਗਾ ਉਹ ਵਧੀਕੀ ਕਰੇਗੀ, ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅ, ਜੇ ਕੋਈ ਇਸ ਤਰ੍ਹਾਂ ਦੀ ਫੇਕ ਇਨਫੋਰਮੇਸ਼ਨ ਜਾਂ ਮਿਸ ਇਨਫੋਰਮੇਸ਼ਨ ਫੈਲਾਉਂਦਾ ਹੈਗਾ ਸੋਸ਼ਲ ਮੀਡੀਆ ਤੇ, ਤਾਂ ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਵੀ ਕਰਾਂਗੇ। ਤਾਂ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਜੋ ਕੋਈ ਕ੍ਰਾਈਮ ਕਰਦਾ ਹੈ ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜਿਹੜਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤੇ ਜੋ ਦੋਸ਼ੀ ਨੂੰ ਅਸੀਂ ਫੜਦੇ ਹਾਂ, ਉਹਦੇ ਵੀ ਰਾਈਟ ਹੈਗੇ ਆ, ਤਾਂ ਉਹ ਵੀ ਉਹਦੇ ਰਾਈਟ ਜਿਹੜੇ ਹੈਗੇ ਪੂਰੇ।
ਤੁਸੀਂ ਦੇਖ ਰਹੇ ਹੋ Star News Punjabi.